ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learndaily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਹੈ ਆਪਣੀ ਪੰਜਾਬ gk theory ਦੀ ਕਲਾਸ ਨੰਬਰ ਸੱਤ। ਤਾਂ ਕੱਲ੍ਹ ਦੀ ਕਲਾਸ ਦੇ ਵਿੱਚ, ਯਾਨੀ ਕਿ ਕਲਾਸ ਨੰਬਰ ਛੇ ਦੇ ਵਿੱਚ, ਆਪਾਂ ਕੱਲ੍ਹ ਕੀਤਾ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਸੀਗੀ ਉਹ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਕੰਪਲੀਟ ਕੀਤੀ ਸੀ ਅਤੇ ਥੋੜ੍ਹਾ ਬਹੁਤ ਜਿਹੜਾ ਸੀਗਾ ਉਹ ਪੰਜਾ ਸਿੱਖ ਮਿਸਲਾਂ ਬਾਰੇ ਪੜ੍ਹਿਆ ਸੀ। ਤਾਂ ਅੱਜ ਸਿੱਖ ਮਿਸਲਾਂ ਬਾਰੇ ਪੂਰੀ ਤਰੀਕੇ ਨਾਲ ਆਪਾਂ ਦੇਖਾਂਗੇ ਕਿੰਨੀਆਂ ਮਿਸਲਾਂ ਸੀ, ਕੌਣ-ਕੌਣ ਉਸਦੇ ਫਾਊਂਡਰ ਸਨ, ਠੀਕ ਹੈ। ਔਰ ਅੱਗੇ ਅੱਜ ਜੋ ਹੈ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਵੀ ਉਹ ਪੜ੍ਹਨ ਜਾ ਰਹੇ ਹਾਂ, ਠੀਕ ਹੈ, ਕਿਵੇਂ ਉਹਨਾਂ ਦੀ ਜਿਹੜੀ ਸੀਗੀ ਪੂਰੀ ਦੀ ਪੂਰੀ ਜਰਨੀ ਰਹੀ, ਤਾਂ ਉਸ ਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਤਾਂ ਅਗਰ ਤੁਸੀਂ ਹਜੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਅੱਜ ਦੀ ਕਲਾਸ ਦੀ ਸ਼ੁਰੂਆਤ, ਜਿਸ ਦੇ ਨਾਲ ਹੀ ਆਪਣੇ ਕੋਲ ਪਹਿਲਾ ਟੌਪਿਕ ਆਉਂਦਾ ਹੈ ਸਿੱਖ ਮਿਸਲਾਂ, ਠੀਕ ਹੈ। ਕੱਲ੍ਹ ਆਪਣੇ ਬਾਰੇ ਆਪਾਂ ਜਸਟ ਇਹਦੇ ਵਿੱਚ ਇੰਨਾ ਪੜ੍ਹਿਆ ਸੀ ਕੱਲ੍ਹ ਦੀ ਕਲਾਸ ਦੇ ਵਿੱਚ ਕਿ ਸਿੱਖ ਮਿਸਲਾਂ ਜਿਹੜੀਆਂ ਸੀਗੀਆਂ ਉਹ ਗਿਆਰਾਂ ਸਿੱਖ ਮਿਸਲਾਂ ਜਿਹੜੀਆਂ ਸੀਗੀਆਂ ਦਲ ਖਾਲਸਾ ਦੇ ਅੰਦਰ ਆਉਂਦੀਆਂ ਸੀਗੀਆਂ, ਠੀਕ ਹੈ, ਔਰ ਇੱਕ ਮਿਸਲ ਜਿਹੜੀ ਸੀਗੀ ਉਹ ਦਲ ਖਾਲਸਾ ਦੇ ਅੰਦਰ ਨਹੀਂ ਆਉਂਦੀ ਸੀ, ਬਟ ਟੋਟਲ ਮਿਸਲਾਂ ਜਿਹੜੀਆਂ ਸੀ ਆਪਣੇ ਕੋਲੇ ਬਾਰਾਂ ਸੀਗੀਆਂ। ਤਾਂ ਉਹਨਾਂ ਬਾਰਾਂ ਮਿਸਲਾਂ ਬਾਰੇ ਹੀ ਆਪਣੇ ਕੋਲੇ ਇਹ ਜਾਣਕਾਰੀ ਹੈ ਕਿ ਕਿਹੜੀਆਂ-ਕਿਹੜੀਆਂ ਉਹ ਬਾਰਾਂ ਮਿਸਲਾਂ ਸੀ ਔਰ ਕੌਣ-ਕੌਣ ਇਸ ਦੇ ਫਾਊਂਡਰ ਸਨ, ਉਹ ਆਪਣੇ ਕੋਲ ਇਸ ਤਰੀਕੇ ਨਾਲ ਨੇ। ਤੇ ਪਹਿਲਾਂ ਆਪਾਂ ਇਹੀ ਦੇਖ ਲੈਂਦੇ ਹਾਂ ਕਿ ਫਰਸਟ ਮਿਸਲ ਜੋ ਆਪਣੇ ਕੋਲ ਆ ਜਾਂਦੀ ਹੈ ਜੀ ਕਰੂਰ ਸਿੰਘੀਆ ਮਿਸਲ, ਤਾਂ ਕੌਣ ਸਨ ਇਸ ਦੇ ਫਾਊਂਡਰ? ਕਰੂਰ ਸਿੰਘ ਜੀ। ਸੈਕੰਡ ਹੈ ਆਪਣੇ ਕੋਲ ਨਿਸ਼ਾਨ ਵਾਲੀਆ ਮਿਸਲ, ਤਾਂ ਇਸ ਦੇ ਫਾਊਂਡਰ ਸਨ ਦਸੂਧਾ ਸਿੰਘ। ਤਾਂ ਉਸ ਤੋਂ ਬਾਅਦ ਥਰਡ ਮਿਸਲ ਹੈ ਆਪਣੇ ਕੋਲ ਸ਼ਹੀਦਾਂ ਮਿਸਲ, ਤਾਂ ਸ਼ਹੀਦਾਂ ਮਿਸਲ ਦੇ ਫਾਊਂਡਰ ਹਨ ਬਾਬਾ ਦੀਪ ਸਿੰਘ ਜੀ। ਚੌਥੀ ਹੈ ਆਪਣੇ ਕੋਲ ਨਕਈ ਮਿਸਲ, ਫਾਊਂਡਰ ਹਨ ਹੀਰਾ ਸਿੰਘ ਨਕਈ। ਫਿਰ ਆਪਣੇ ਕੋਲ ਹੈ ਦੱਲੇਵਾਲੀਆ ਮਿਸਲ, ਗੁਲਾਬ ਸਿੰਘ ਦੱਲੇਵਾਲੀਆ, ਠੀਕ ਹੈ। ਰਾਮਗੜੀਆ ਮਿਸਲ, ਜੱਸਾ ਸਿੰਘ ਰਾਮਗੜੀਆ। ਫੁਲਕਨੀਆ ਮਿਸਲ, ਫਿਰ ਆਪਣੇ ਕੋਲ ਹੈ ਚੌਧਰੀ ਫੂਲ। ਭੰਗੀ ਮਿਸਲ, ਤਾਂ ਭੰਗੀ ਮਿਸਲ ਹੈ ਹਰੀ ਸਿੰਘ ਢਿੱਲੋਂ, ਠੀਕ ਹੈ। ਫਿਰ ਹੈ ਆਪਣੇ ਕੋਲ ਆਹਲੂਵਾਲੀਆ ਮਿਸਲ, ਜੱਸਾ ਸਿੰਘ ਆਹਲੂਵਾਲੀਆ। ਕਨ੍ਹਈਆ ਮਿਸਲ, ਜੈ ਸਿੰਘ ਸਿੰਘਪੁਰੀਆ ਜਾਂ ਫਿਰ ਫਾਜ਼ਿਲਪੁਰੀਆ ਮਿਸਲ ਜਿਹੜੀ ਹੈ ਉਹ ਨਵਾਬ ਕਪੂਰ ਸਿੰਘ ਉਸਦੇ ਫਾਊਂਡਰ ਹਨ। ਫਿਰ ਆਪਣੇ ਕੋਲ ਲਾਸਟ ਵੱਜਦੀ ਹੈ ਸ਼ੁਕਰਚੱਕੀਆ ਮਿਸਲ। ਸ਼ੁਕਰਚੱਕੀਆ ਮਿਸਲ ਦੇ ਸਨ ਜੋ ਫਾਊਂਡਰ ਉਹ ਸਨ ਬੁੱਢਾ ਸਿੰਘ ਜੀ ਜਾਂ ਫਿਰ ਚੜ੍ਹਤ ਸਿੰਘ ਜੀ ਆਪਾਂ ਕਹਿ ਸਕਦੇ ਹਾਂ। ਤਾਂ ਕੁਛ ਮਿਸਲਾਂ ਤਾਂ ਇਹਦੇ ਵਿੱਚੋਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਨਾਮ ਰੱਖਣੇ ਯਾਦ, ਜਿਨ੍ਹਾਂ ਦੇ ਫਾਊਂਡਰਸ ਦੇ ਨਾਮ ਰੱਖਣੇ ਯਾਦ ਉਹਨਾਂ ਨੂੰ ਬਹੁਤ ਜ਼ਿਆਦਾ ਆਸਾਨ ਨੇ, ਜਿਵੇਂ ਕਿ ਨਕਈ ਮਿਸਲ ਆ ਗਈ ਤਾਂ ਉਸਦਾ ਫਾਊਂਡਰ ਦੇ ਨਾਮ ਪਿੱਛੇ ਕੀ ਆ ਰਿਹਾ? ਹੀਰਾ ਸਿੰਘ ਨਕਈ। ਦੱਲੇਵਾਲੀਆ ਮਿਸਲ ਫਾਊਂਡਰ ਦੇ ਨਾਮ ਦੇ ਪਿੱਛੇ ਦੱਲੇਵਾਲੀਆ ਆ ਰਿਹਾ, ਠੀਕ ਹੈ। ਰਾਮਗੜੀਆ ਮਿਸਲ ਤਾਂ ਜੱਸਾ ਸਿੰਘ ਰਾਮਗੜੀਆ। ਫੁਲਕਨੀਆ ਮਿਸਲ ਤਾਂ ਚੌਧਰੀ ਫੂਲ, ਠੀਕ ਹੈ। ਉਸੇ ਤਰੀਕੇ ਨਾਲ ਆਹਲੂਵਾਲੀਆ ਮਿਸਲ ਜੱਸਾ ਸਿੰਘ ਆਹਲੂਵਾਲੀਆ, ਠੀਕ ਹੈ। ਤਾਂ ਇਸੇ ਤਰੀਕੇ ਨਾਲ ਕਈ ਜਿਹੜੀਆਂ ਹੈਗੇ ਨੇ ਫਾਊਂਡਰਸ ਦੇ ਨਾਮ ਜਿਹੜੇ ਹੈਗੇ ਨੇ ਉਹ ਮਿਸਲਾਂ ਦੇ ਨਾਲ ਹੀ ਰਿਲੇਟ ਕਰਦੇ ਹਨ। ਤਾਂ ਇਹਨਾਂ ਬਾਰਾਂ ਮਿਸਲਾਂ ਦੇ ਵਿੱਚੋਂ ਹੀ ਕਿਸੇ ਇੱਕ ਮਿਸਲ ਦੇ ਨਾਲ ਜੋ ਸੀ ਉਹ ਮਹਾਰਾਜਾ ਰਣਜੀਤ ਸਿੰਘ ਜੀ ਸੰਬੰਧ ਰੱਖਦੇ ਸਨ। ਤਾਂ ਮਿਸਲਾਂ ਤੋਂ ਬਾਅਦ ਜੋ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੇ ਬਾਰੇ ਪੜ੍ਹਾਂਗੇ ਕਿ ਉਹ ਕਿਹੜੀ ਮਿਸਲ ਨਾਲ ਸੰਬੰਧ ਰੱਖਦੇ ਸਨ, ਕਦੋਂ ਉਹਨਾਂ ਦਾ ਜਨਮ ਹੋਇਆ ਔਰ ਉਹਨਾਂ ਦੀ ਪੂਰੀ ਜੀਵਨੀ ਬਾਰੇ। ਤਾਂ ਆਪਣੇ ਕੋਲ ਆਉਂਦੇ ਨੇ ਜੀ ਮਹਾਰਾਜਾ ਰਣਜੀਤ ਸਿੰਘ। ਤਾਂ ਮਹਾਰਾਜਾ ਰਣਜੀਤ ਸਿੰਘ ਜਿਹਦਾ ਟਾਈਮ ਪੀਰੀਅਡ ਜੋ ਰਹੇਗਾ ਉਹ ਸਤਾਰਾਂ ਸੌ ਅੱਸੀ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਤੱਕ ਦਾ ਰਹੇਗਾ। ਤਾਂ ਉਹਨਾਂ ਦਾ ਜਨਮ ਦੀ ਗੱਲ ਕਰੀਏ ਤਾਂ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਦੇ ਵਿੱਚ ਹੋਇਆ, ਠੀਕ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਈਸਵੀ ਨੂੰ ਹੁੰਦਾ ਹੈ। ਕਿੱਥੇ ਹੁੰਦਾ ਹੈ? ਗੁਜਰਾਂਵਾਲਾ ਦੇ ਵਿੱਚ, ਜਿਹੜਾ ਕਿ ਅੱਜ ਦੇ ਟਾਈਮ ਦੇ ਵਿੱਚ ਪਾਕਿਸਤਾਨ ਦੇ ਵਿੱਚ ਹੈ। ਪਿਤਾ ਦਾ ਨਾਮ ਸੀ ਸਰਦਾਰ ਮਹਾ ਸਿੰਘ, ਮਾਤਾ ਦਾ ਨਾਮ ਸਰਦਾਰਨੀ ਰਾਜ ਕੌਰ। ਜਾਂ ਫਿਰ ਅਸਲੀ ਨਾਮ ਦੀ ਗੱਲ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਉਹ ਸੀਗਾ ਬੁੱਧ ਸਿੰਘ, ਠੀਕ ਹੈ। ਅਸਲੀ ਨਾਮ ਜਾਂ ਫਿਰ ਛੋਟੇ ਹੁੰਦੇ ਦਾ ਨਾਮ ਜੋ ਸੀਗਾ ਉਹ ਸੀਗਾ ਬੁੱਧ ਸਿੰਘ ਮਹਾਰਾਜਾ ਰਣਜੀਤ ਸਿੰਘ ਜੀ ਦਾ। ਤਾਂ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਪਤਨੀਆਂ ਜਿਹੜੀਆਂ ਸੀ ਉਹ ਤਿੰਨ ਸੀਗੀਆਂ। ਇੱਕ ਤਾਂ ਸੀ ਮਹਿਤਾਬ ਕੌਰ, ਠੀਕ ਹੈ, ਦੂਸਰੇ ਸੀਗੇ ਰਾਜ ਕੌਰ ਅਤੇ ਤੀਸਰੇ ਸੀਗੇ ਰਾਣੀ ਜਿੰਦ ਕੌਰ ਜੀ। ਤਾਂ ਇਹ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਤਿੰਨ ਪਤਨੀਆਂ ਸਨ। ਅੱਗੇ ਆਪਾਂ ਗੱਲ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਅਠਾਰਾਂ ਸੌ ਇੱਕ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਕੀ ਹੁੰਦੀ ਹੈ? ਕੋਰੋਨੇਸ਼ਨ ਹੁੰਦੀ ਹੈ। ਕੋਰੋਨੇਸ਼ਨ ਦਾ ਮਤਲਬ ਹੁੰਦਾ ਹੈ ਕਿ ਇਹਨਾਂ ਦੀ ਤਾਜਪੋਸ਼ੀ ਹੁੰਦੀ ਹੈ, ਇਹਨਾਂ ਨੂੰ ਗੱਦੀ ਤੇ ਬਿਠਾਇਆ ਜਾਂਦਾ ਹੈ ਜਾਂ ਫਿਰ ਇਹ ਬੈਠਦੇ ਹਨ, ਠੀਕ ਹੈ। ਤਾਂ ਬਾਰਾਂ ਅਪ੍ਰੈਲ ਅਠਾਰਾਂ ਸੌ ਇੱਕ ਨੂੰ ਸਾਹਿਬ ਸਿੰਘ ਬੇਦੀ ਦੁਆਰਾ ਇਹਨਾਂ ਦੀ ਕੋਰੋਨੇਸ਼ਨ ਕੀਤੀ ਜਾਂਦੀ ਹੈ, ਮਤਲਬ ਕਿ ਇਹਨਾਂ ਨੂੰ ਗੱਦੀ ਤੇ ਬਿਠਾਇਆ ਜਾਂਦਾ ਹੈ। ਔਰ ਉਸੇ ਸਮੇਂ ਜਿਹੜੇ ਹੈਗੇ ਨੇ ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਨੇ ਆਪਣੇ ਆਪ ਨੂੰ ਪੰਜਾਬ ਦਾ ਰਾਜਾ ਘੋਸ਼ਿਤ ਕਰਦੇ ਹਨ, ਠੀਕ ਹੈ, ਅਤੇ ਆਪਣੇ ਆਪ ਨੂੰ ਜਿਹੜਾ ਹੈ ਮਹਾਰਾਜਾ ਦਾ ਟਾਈਟਲ ਵੀ ਦਿੰਦੇ ਹਨ। ਉਸ ਟਾਈਮ ਤੋਂ ਹੀ ਜਿਹੜਾ ਸੀ ਉਹ ਰਣਜੀਤ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਉਸ ਤੋਂ ਬਾਅਦ ਅਠਾਰਾਂ ਸੌ ਪੰਜ ਦੇ ਵਿੱਚ ਕੀ ਕਰਦੇ ਨੇ? ਅੰਮ੍ਰਿਤਸਰ ਨੂੰ ਵੀ ਆਪਣੇ ਰਾਜ ਦੇ ਵਿੱਚ ਮਿਲਾ ਲੈਂਦੇ ਨੇ, ਠੀਕ ਹੈ। ਅੰਮ੍ਰਿਤਸਰ ਨੂੰ ਆਪਣੇ ਰਾਜ ਦੇ ਵਿੱਚ ਮਿਲਾ ਲੈਣ ਦੇ ਬਾਅਦ ਅੰਮ੍ਰਿਤਸਰ ਨੂੰ, ਠੀਕ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਕੀ ਕਰਦੇ ਨੇ ਉਹ ਆਪਣੇ ਟਾਈਮ ਦੇ ਵਿੱਚ ਜਿਹੜੀਆਂ ਸੀ ਅਠਾਰਾਂ ਸੌ ਪੰਜ ਦੇ ਵਿੱਚ, ਉਹ ਉਸ ਤੋਂ ਬਾਅਦ ਕੀ ਕਰਦੇ ਨੇ ਉਹ ਦੋ ਜਿਹੜੀਆਂ ਕੈਪੀਟਲਸ ਬਣਾਉਂਦੇ ਨੇ, ਯਾਨੀ ਕਿ ਰਾਜਧਾਨੀਆਂ, ਠੀਕ ਹੈ, ਆਪਣੀਆਂ ਦੋ ਰਾਜਧਾਨੀਆਂ ਬਣਾਉਂਦੇ ਨੇ ਰਾਜਧਾਨੀਆਂ ਬਣਾਉਂਦੇ ਨੇ। ਇੱਕ ਸੀਗੀ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਦੂਸਰੀ ਸੀ ਲਾਹੌਰ। ਤਾਂ ਦੋ ਰਾਜਧਾਨੀਆਂ ਸੀ ਉਹਨਾਂ ਦੀਆਂ, ਇੱਕ ਤਾਂ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਦੂਸਰੀ ਸੀ ਲਾਹੌਰ। ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਰਾਜਧਾਨੀ ਸੀ ਉਹ ਤਾਂ ਉਹਨਾਂ ਦੀ ਜਿਹੜੀ ਸੀਗੀ ਉਹ ਰਿਲੀਜੀਅਸ ਰਾਜਧਾਨੀ ਸੀ, ਯਾਨੀ ਕਿ ਰਿਲੀਜਨ ਨਾਲ ਸੰਬੰਧਿਤ, ਔਰ ਜਿਹੜੀ ਲਾਹੌਰ ਸੀਗੀ ਉਹ ਉਹਨਾਂ ਦੀ ਪੋਲੀਟੀਕਲ ਰਾਜਧਾਨੀ ਸੀ, ਜਿੱਥੇ ਉਹ ਕੰਮ ਵਗੈਰਾ ਆਪਣਾ ਦੇਖਦੇ ਸਨ। ਨੈਕਸਟ ਅਗਰ ਗੱਲ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਟਾਈਟਲ ਮਿਲਿਆ ਹੋਇਆ ਸੀ ਸ਼ੇਰੇ ਪੰਜਾਬ ਦਾ, ਠੀਕ ਹੈ। ਤਾਂ ਸ਼ੇਰੇ ਪੰਜਾਬ ਦਾ ਜਿਹੜਾ ਟਾਈਟਲ ਸੀ ਉਹ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਨਾਲ ਇੱਕ ਹੋਰ ਬੰਦੇ ਨੂੰ ਵੀ ਮਿਲਿਆ ਹੋਇਆ ਸੀ, ਉਹ ਸੀਗੇ ਜੀ ਲਾਲਾ ਲਾਜਪਤ ਰਾਏ ਜੀ। ਲਾਲਾ ਲਾਜਪਤ ਰਾਏ ਜੀ ਨੂੰ ਵੀ ਸ਼ੇਰ ਏ ਪੰਜਾਬ ਦਾ ਟਾਈਟਲ ਜਿਹੜਾ ਸੀ ਉਹ ਮਿਲਿਆ ਹੋਇਆ ਸੀਗਾ, ਠੀਕ ਹੈ। ਫਿਰ ਕੀ ਗੱਲ ਆਉਂਦੀ ਹੈ ਮਹਾਰਾਜਾ ਰਣਜੀਤ ਸਿੰਘ ਐਂਡ ਰਾਣੀ ਸਦਾ ਕੌਰ। ਤਾਂ ਰਾਣੀ ਸਦਾ ਕੌਰ ਜੀ ਕੌਣ ਸਨ? ਰਾਣੀ ਸਦਾ ਕੌਰ ਜੀ ਜਿਹੜੇ ਸੀਗੇ ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਮਦਰ ਇਨ ਲਾਅ ਸਨ, ਯਾਨੀ ਕਿ ਸੱਸ, ਠੀਕ ਹੈ। ਤਾਂ ਉਹ ਉਹਨਾਂ ਦੇ ਸੱਸ ਸਨ, ਠੀਕ ਹੈ, ਮਹਾਰਾਣੀ ਸਦਾ ਕੌਰ। ਮਹਾਰਾਜਾ ਰਣਜੀਤ ਸਿੰਘ ਐਂਡ ਰਾਣੀ ਸਦਾ ਕੌਰ ਦੋਨਾਂ ਦੁਆਰਾ ਮਿਲ ਕੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਿਹੜੀਆਂ ਸੀਗੀਆਂ ਉਹ ਸੋਨੇ ਦੀਆਂ ਪਲੇਟਾਂ ਜਿਹੜੀਆਂ ਸੀਗੀਆਂ ਉਹ ਦਾਨ ਕੀਤੀਆਂ ਗਈਆਂ ਸਨ। ਉਸ ਟਾਈਮ 'ਤੇ ਜਿਹੜੀਆਂ ਸੀਗੀਆਂ ਸੋਨੇ ਦੀਆਂ ਪਲੇਟਾਂ ਜਿਹੜੀਆਂ ਸੀਗੀਆਂ ਹਰਿਮੰਦਰ ਸਾਹਿਬ ਨੂੰ ਦਾਨ ਕੀਤੀਆਂ ਗਈਆਂ ਸੀ। ਔਰ ਸ਼੍ਰੀ ਹਰਿਮੰਦਰ ਸਾਹਿਬ ਦੇ ਨਾਲ ਨਾਲ ਵਿਸ਼ਵਨਾਥ ਜਿਹੜਾ ਮੰਦਿਰ ਸੀਗਾ, ਠੀਕ ਹੈ, ਵਿਸ਼ਵਨਾਥ ਮੰਦਿਰ ਦੇ ਵਿੱਚ ਵੀ ਸੋਨੇ ਦੀਆਂ ਪਲੇਟਾਂ ਜਿਹੜੀਆਂ ਸੀਗੀਆਂ ਦੋਨਾਂ ਦੁਆਰਾ ਦਾਨ ਕੀਤੀਆਂ ਗਈਆਂ ਸਨ। ਉਸ ਤੋਂ ਬਾਅਦ ਅਗਰ ਗੱਲ ਕਰੀਏ ਤਾਂ ਦੋ ਤਖਤ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ, ਤਖਤ ਸ਼੍ਰੀ ਪਟਨਾ ਸਾਹਿਬ ਐਂਡ ਤਖਤ ਸ਼੍ਰੀ ਹਜੂਰ ਸਾਹਿਬ। ਤਾਂ ਇਹ ਦੋਨੋਂ ਤਖਤ ਜੋ ਸੀਗੇ ਇਹ ਮਹਾਰਾਜਾ ਰਣਜੀਤ ਸਿੰਘ ਦੁਆਰਾ ਹੀ ਬਣਵਾਏ ਗਏ ਸਨ। ਇਹ ਦੋਨੋਂ ਤਖਤ ਮਹਾਰਾਜਾ ਰਣਜੀਤ ਸਿੰਘ ਦੁਆਰਾ ਬਣਵਾਏ ਗਏ ਸਨ। ਔਰ ਮਹਾਰਾਜਾ ਰਣਜੀਤ ਸਿੰਘ ਜੀ ਦੀ ਜਿਹੜੀ ਫੌਜ ਸੀਗੀ ਉਹਨਾਂ ਦੀ, ਠੀਕ ਹੈ, ਉਸ ਤੋਂ ਬਾਅਦ ਜਿਹੜੀ ਫੌਜ ਸੀਗੀ, ਤਾਂ ਫੌਜ ਤੋਂ ਬਾਅਦ ਜਿਹੜੀ ਉਹਨਾਂ ਨੇ ਆਪਣੀ ਸਰਕਾਰ ਜਿਹੜੀ ਸੀ ਬਣਾਈ, ਠੀਕ ਹੈ, ਜਿਨ੍ਹਾਂ ਨੂੰ ਉਹ ਕਾਬੂ ਕਰਦੇ ਸਨ ਹਰੇਕ ਦੇ ਉੱਪਰ, ਜਿਵੇਂ ਵੀ ਉਹਨਾਂ ਦੀ ਰਾਜ ਚੱਲ ਰਿਹਾ ਸੀ, ਆਪਣੀ ਸਰਕਾਰ ਸੀ ਜਿਹੜੀ ਉਹਨਾਂ ਦੀ ਅਲੱਗ ਤੋਂ, ਤਾਂ ਸਰਕਾਰ ਏ ਖਾਲਸਾ। ਉਸ ਸਰਕਾਰ ਦਾ ਨਾਮ ਕੀ ਸੀ? ਸਰਕਾਰ ਏ ਖਾਲਸਾ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਰਕਾਰ ਦਾ ਨਾਮ ਸੀ ਸਰਕਾਰ ਏ ਖਾਲਸਾ। ਤਾਂ ਇਹ ਹੁੰਦੀ ਹੈ ਜੀ, ਇੱਥੋਂ ਸ਼ੁਰੂਆਤ ਹੁੰਦੀ ਹੈ ਐਂਗਲੋ ਵਾਰ ਫਸਟ ਦੀ। ਤਾਂ ਕਿਵੇਂ ਹੁੰਦੀ ਹੈ? ਜਦੋਂ ਆਪਾਂ ਪਿੱਛੇ ਜਿਵੇਂ ਦੇਖ ਕੇ ਆਏ ਹਾਂ, ਠੀਕ ਹੈ, ਤਾਂ ਇਸ ਤੋਂ ਬਾਅਦ ਜਿਹੜਾ ਇਹ ਸਭ ਕੁਝ ਕੰਪਲੀਟ ਹੁੰਦਾ ਹੈ ਆਪਣੇ ਕੋਲ, ਠੀਕ ਹੈ, ਇਹ ਸਭ ਕੁਝ ਜਦੋਂ ਆਪਣੇ ਕੋਲ ਕੰਪਲੀਟ ਹੁੰਦਾ ਹੈ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਸੀਗੇ ਉਹਨਾਂ ਦੀ ਅਠਾਰਾਂ ਸੌ ਉਨਤਾਲੀ ਦੇ ਵਿੱਚ ਮੌਤ ਹੋ ਜਾਂਦੀ ਹੈ, ਠੀਕ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੀ ਅਠਾਰਾਂ ਸੌ ਉਨਤਾਲੀ ਦੇ ਵਿੱਚ ਮੌਤ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਸੀਗਾ ਕੋਈ ਵੀ ਇਹੋ ਜਿਹਾ ਰੂਲਰ ਨਹੀਂ ਆਇਆ ਜਿਹੜਾ ਪੰਜਾਬ ਨੂੰ ਲੰਬੇ ਸਮੇਂ ਤੱਕ ਸੰਭਾਲ ਕੇ ਰੱਖ ਸਕੇ। ਅਠਾਰਾਂ ਸੌ ਉਨਤਾਲੀ ਤੋਂ ਬਾਅਦ ਅਠਾਰਾਂ ਸੌ ਉਨਤਾਲੀ ਤੋਂ ਬਾਅਦ ਅਠਾਰਾਂ ਸੌ ਪੰਤਾਲੀ ਦੇ ਵਿੱਚ ਪਹਿਲੀ ਵਾਰ ਜੋ ਹੁੰਦਾ ਹੈ ਅੰਗਰੇਜ਼ਾਂ ਦੁਆਰਾ ਸਿੱਖਾਂ 'ਤੇ ਹਮਲਾ ਕੀਤਾ ਜਾਂਦਾ ਹੈ, ਯਾਨੀ ਕਿ ਯੁੱਧ ਹੁੰਦਾ ਹੈ ਐਂਗਲੋ ਸਿੱਖ ਵਾਰ ਸਿੱਖਾਂ ਅਤੇ ਅੰਗਰੇਜ਼ਾਂ ਦੇ ਵਿੱਚ, ਜਿਹੜਾ ਕਿ ਅਠਾਰਾਂ ਸੌ ਪੰਤਾਲੀ ਤੋਂ ਅਠਾਰਾਂ ਸੌ ਛਿਆਲੀ ਤੱਕ ਚੱਲਦਾ ਹੈ। ਇਹਦੇ ਵਿੱਚ ਪੰਜ ਬੈਟਲਸ ਹੁੰਦੀਆਂ ਨੇ ਫਸਟ ਵਾਰ ਦੇ ਵਿੱਚ। ਫਸਟ ਬੈਟਲ ਹੈ ਆਪਣੇ ਕੋਲ ਬੈਟਲ ਆਫ, ਇੱਥੇ ਸੌਰੀ ਮੁੱਦਕੀ ਹੈ, ਠੀਕ ਹੈ, ਇੱਥੇ ਸਹੀ ਕਰ ਲੈਣਾ, ਇੱਥੇ ਐਮ ਯੂ ਡੀ ਮੁੱਦਕੀ ਹੈ, ਠੀਕ ਹੈ, ਬੈਟਲ ਆਫ ਮੁੱਦਕੀ ਜਿਹੜੀ ਕਿ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਦੇ ਵਿੱਚ ਹੁੰਦੀ ਹੈ। ਫਿਰ ਆਪਣੇ ਕੋਲ ਹੈ ਬੈਟਲ ਆਫ ਫਿਰੋਜ਼ਪੁਰੀਆ ਇੱਕੀ ਦਸੰਬਰ ਅਠਾਰਾਂ ਸੌ ਪੰਤਾਲੀ ਦੇ ਵਿੱਚ, ਬੈਟਲ ਆਫ ਬੱਦੋਵਾਲ, ਠੀਕ ਹੈ, ਇੱਕੀ ਜਨਵਰੀ ਅਠਾਰਾਂ ਸੌ ਛਿਆਲੀ ਦੇ ਵਿੱਚ, ਬੈਟਲ ਆਫ ਅਲੀਵਾਲ ਛੱਬੀ ਜਨਵਰੀ ਅਠਾਰਾਂ ਸੌ ਛਿਆਲੀ ਦੇ ਵਿੱਚ, ਬੈਟਲ ਆਫ ਸਬਰਾਉਂ ਦਸ ਫਰਵਰੀ ਅਠਾਰਾਂ ਸੌ ਛਿਆਲੀ ਦੇ ਵਿੱਚ। ਤਾਂ ਇਹ ਬੈਟਲ ਜਿਹੜੀਆਂ ਪੰਜ ਇਸੇ ਤਰੀਕੇ ਨਾਲ ਇਹ ਚੱਲਦੀਆਂ ਰਹਿੰਦੀਆਂ ਨੇ, ਫਸਟ ਐਂਗਲੋ ਸਿੱਖ ਵਾਰ ਜਿਹੜੀ ਹੈ ਉਹ ਚੱਲਦੀ ਹੈ। ਤੇ ਇਸ ਤੋਂ ਬਾਅਦ ਇੱਕ ਟਰੀਟੀ ਹੁੰਦੀ ਹੈ ਜਿਹੜੀ ਕਿ ਲਾਹੌਰ ਦੀ, ਠੀਕ ਹੈ, ਕਦੋਂ ਹੁੰਦੀ ਹੈ? ਨੌ ਮਾਰਚ ਅਠਾਰਾਂ ਸੌ ਛਿਆਲੀ ਦੇ ਵਿੱਚ ਇਹ ਟਰੀਟੀ ਹੁੰਦੀ ਹੈ, ਜਿਸ ਦੇ ਚੱਲਦੇ ਫਸਟ ਐਂਗਲੋ ਸਿੱਖ ਵਾਰ ਜਿਹੜੀ ਹੁੰਦੀ ਹੈ ਉਹ ਖਤਮ ਹੁੰਦੀ ਹੈ। ਜਿਸ ਟਰੀਟੀ ਦੇ ਚੱਲਦੇ ਫਸਟ ਐਂਗਲੋ ਸਿੱਖ ਵਾਰ ਜਿਹੜੀ ਹੁੰਦੀ ਹੈ ਉਹ ਖਤਮ ਹੁੰਦੀ ਹੈ, ਤਾਂ ਇਹ ਟਰੀਟੀ ਲਾਹੌਰ ਦੇ ਵਿੱਚ ਹੀ ਕੀਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ ਜੀ? ਉਸ ਤੋਂ ਬਾਅਦ ਸੈਕਿੰਡ ਐਂਗਲੋ ਸਿੱਖ ਵਾਰ ਹੁੰਦੀ ਹੈ ਜਿਹੜੀ ਕਿ ਅਠਾਰਾਂ ਸੌ ਅਠਤਾਲੀ ਤੋਂ ਉਣੰਜਾ ਤੱਕ ਚੱਲਦੀ ਹੈ, ਠੀਕ ਹੈ, ਯਾਨੀ ਕਿ ਫਸਟ ਐਂਗਲੋ ਸਿੱਖ ਵਾਰ ਜਿਹੜੀ ਸੀਗੀ ਅਠਾਰਾਂ ਸੌ ਅਠਾਰਾਂ ਸੌ ਛਿਆਲੀ ਤੋਂ ਲੈ ਕੇ ਅਠਾਰਾਂ ਸੌ ਪੰਤਾਲੀ ਤੋਂ ਲੈ ਕੇ ਛਿਆਲੀ ਤੱਕ ਚੱਲਦੀ ਹੈ, ਠੀਕ ਹੈ, ਅਠਾਰਾਂ ਸੌ ਪੰਤਾਲੀ ਤੋਂ ਲੈ ਕੇ ਅਠਾਰਾਂ ਸੌ ਛਿਆਲੀ ਤੱਕ ਚੱਲਦੀ ਹੈ। ਔਰ ਜਿਹੜੀ ਸੈਕਲੋ ਸੈਕਿੰਡ ਐਂਗਲੋ ਸਿੱਖ ਵਾਰ ਸੀ, ਉਹ ਅਠਾਰਾਂ ਸੌ ਅਠਤਾਲੀ ਤੋਂ ਲੈ ਕੇ ਅਠਾਰਾਂ ਸੌ ਉਣੰਜਾ ਤੱਕ ਜਿਹੜੀ ਹੈ ਉਹ ਸੈਕਿੰਡ ਐਂਗਲੋ ਸਿੱਖ ਵਾਰ ਜੋ ਹੈ ਉਹ ਚੱਲਦੀ ਹੈ। ਤਾਂ ਸੈਕਿੰਡ ਐਂਗਲੋ ਸਿੱਖ ਵਾਰ ਦੇ ਵਿੱਚ ਆਪਣੇ ਕੋਲ ਚਾਰ ਬੈਟਲਸ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਫਸਟ ਹੈ ਆਪਣੇ ਕੋਲ ਬੈਟਲ ਆਫ ਰਾਮਨਗਰ, ਠੀਕ ਹੈ, ਸੈਕਿੰਡ ਹੈ ਬੈਟਲ ਆਫ ਚਿਲਿਆਂਵਾਲਾ, ਥਰਡ ਹੈ ਬੈਟਲ ਆਫ ਮੁਲਤਾਨ ਔਰ ਫੋਰਥ ਹੈ ਬੈਟਲ ਆਫ ਗੁਜਰਾਤ। ਤਾਂ ਇਹ ਜਿਹੜੀਆਂ ਬੈਟਲਸ ਹੋਈਆਂ ਸੀ ਆਪਣੇ ਕੋਲ, ਜਿਵੇਂ ਕਿ ਬਾਈ ਨਵੰਬਰ ਅਠਾਰਾਂ ਸੌ ਅਠਤਾਲੀ ਦੇ ਵਿੱਚ, ਫਿਰ ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ ਦੇ ਵਿੱਚ, ਫਿਰ ਬਾਈ ਜਨਵਰੀ ਅਠਾਰਾਂ ਸੌ ਉਣੰਜਾ ਦੇ ਵਿੱਚ ਔਰ ਫਿਰ ਇੱਕੀ ਫਰਵਰੀ ਅਠਾਰਾਂ ਸੌ ਉਣੰਜਾ ਦੇ ਵਿੱਚ। ਔਰ ਇਸ ਤੋਂ ਬਾਅਦ ਬੈਟਲ ਆਫ ਗੁਜਰਾਤ, ਜਿਹੜੀ ਬੈਟਲ ਆਫ ਗੁਜਰਾਤ ਹੈ, ਬੈਟਲ ਆਫ ਗੁਜਰਾਤ ਨੂੰ ਆਪਾਂ ਬੈਟਲ ਆਫ ਗਨਸ ਦੇ ਨਾਮ ਨਾਲ ਵੀ ਜਾਣਦੇ ਹਾਂ, ਕਿਉਂਕਿ ਇਸ ਬੈਟਲ ਵਿੱਚ ਪਹਿਲੀ ਵਾਰ ਜਿਹੜਾ ਸੀ ਉਹ ਗਨਸ ਦਾ ਯੂਜ਼ ਕੀਤਾ ਗਿਆ ਸੀ। ਔਰ ਇਹਨਾਂ ਬੈਟਲਸ ਤੋਂ ਬਾਅਦ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਦੇ ਵਿੱਚ ਜਿਹੜਾ ਹੈ ਸਿੱਖ ਹੁੰਦੇ ਹਨ ਤਾਂ ਉਹ ਅੰਗਰੇਜ਼ਾਂ ਤੋਂ ਹਾਰ ਜਾਂਦੇ ਹਨ, ਠੀਕ ਹੈ। ਇਸ ਜਿਹੜੀ ਹੈ ਵਾਰ ਦੇ ਵਿੱਚ, ਇਸ ਲੜਾਈ ਦੇ ਵਿੱਚ, ਇਸ ਬੈਟਲ ਦੇ ਵਿੱਚ ਸਿੱਖਾਂ ਦੀ ਹਾਰ ਹੁੰਦੀ ਹੈ ਅਤੇ ਜਿਹੜੇ ਅੰਗਰੇਜ਼ ਹੁੰਦੇ ਹਨ ਜਿੱਤ ਜਾਂਦੇ ਹਨ ਅਤੇ ਜਿੱਤਣ ਤੋਂ ਬਾਅਦ ਪੂਰੇ ਪੰਜਾਬ 'ਤੇ ਜਿਹੜਾ ਹੈ ਛੱਬੀ ਆਪਣੇ ਕੋਲੇ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਦੇ ਵਿੱਚ ਪੂਰੀ ਤਰ੍ਹਾਂ ਪੰਜਾਬ 'ਤੇ ਜਿਹੜਾ ਹੈ ਉਹ ਕਬਜ਼ਾ ਕਰ ਲੈਂਦੇ ਹਨ। ਤਾਂ ਅੱਜ ਦਾ ਟੌਪਿਕ ਆਪਣੇ ਕੋਲੇ ਇੱਥੇ ਖਤਮ ਹੁੰਦਾ ਹੈ। ਔਰ ਅਗਰ ਤੁਸੀਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤਾਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ। ਔਰ ਆਪਣੇ ਕੋਲੇ ਹਜੇ ਤੱਕ ਤਿੰਨ ਟੌਪਿਕ ਹੋਰ ਬਚੇ ਨੇ, ਠੀਕ ਹੈ। ਪੰਜਾਬ ਦੀ ਜੀਕੇ ਫਿਰ ਆਪਣੀ ਜੋ ਹੈ ਉਹ ਕੰਪਲੀਟ ਹੋ ਜਾਏਗੀ, ਠੀਕ ਹੈ। ਪੰਜਾਬ ਜੀਕੇ ਜੋ ਹੈ ਆਪਣੇ ਕੋਲ ਤਿੰਨ ਕਲਾਸਾਂ ਹੋਰ ਬਚੀਆਂ ਨੇ। ਤਿੰਨ ਕਲਾਸਾਂ ਕੰਪਲੀਟ ਹੋਣ ਦੇ ਬਾਅਦ ਜਿਹੜੀਆਂ ਆਪਣੇ ਕੋਲ ਟੋਟਲ ਕਲਾਸਾਂ ਨੇ ਦਸ, ਦਸ ਰਹਿਣ ਵਾਲੀਆਂ ਨੇ ਔਰ ਦਸਾਂ ਦੀਆਂ ਦਸਾਂ ਕਲਾਸਾਂ ਵਿੱਚ ਆਪਣੇ ਕੋਲ ਪੰਜਾਬ ਜੀਕੇ ਜਿਹੜੀ ਹੈ ਉਹ ਉਹਦਾ ਥਿਊਰੀ ਪਾਰਟ ਪੂਰਾ ਦਾ ਪੂਰਾ ਆਪਾਂ ਕੰਪਲੀਟ ਕਰ ਦੇਵਾਂਗੇ। ਤਾਂ ਅੱਜ ਸੀਗੀ ਆਪਣੀ ਕਲਾਸ ਨੰਬਰ ਸੱਤ ਔਰ ਆਪਣੇ ਕੋਲ ਤਿੰਨ ਕਲਾਸਾਂ ਬਚੀਆਂ ਨੇ ਜਿਹੜੀਆਂ ਕਿ ਲਗਾਤਾਰ ਆਉਂਦੀਆਂ ਰਹਿਣਗੀਆਂ। ਇਸੇ ਲਈ ਚੈਨਲ ਦੇ ਨਾਲ ਜੁੜੇ ਰਹਿਣਾ, ਬਣੇ ਰਹਿਣਾ ਔਰ ਅਗਰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।